ਹਾਂਜੀ ਕਿਸਾਨ ਵੀਰੋ, ਜੋ ਆਪਾਂ ਅੱਜ ਡਿੱਗੀ ਮੋਟਰ ਕੱਢਣ ਦੇ ਲਈ ਪਹੁੰਚੇ ਹਾਂ ਲੁਧਿਆਣਾ ਜ਼ਿਲ੍ਹਾ ਦੇ ਸ਼ਹਿਰ ਜਗਰਾਉਂ ਦੇ ਵਿੱਚ ਪਿੰਡ ਲੋਪੋ ਦੇ ਗਵਾੜ ਵਿਖੇ ਪਹੁੰਚੇ ਹਾਂ। ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ ਵੀ ਕਿਸ ਤਰ੍ਹਾਂ ਮੋਟਰ ਡਿੱਗੀ ਤੇ ਆਪਾਂ ਕੱਢੀ ਹੈ ਜੀ। ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਲੋਪੋ ਦੇ ਗਵਾੜ ਵਿਖੇ ਪਹੁੰਚੇ ਹਾਂ ਜੀ, ਸ਼ਹਿਰ ਜਗਰਾਉਂ ਵਿਖੇ। ਨੌਂ ਇੰਚੀ ਬੋਰ ਆ ਜੀ, ਢਾਈ ਸੌ ਫੁੱਟ ਡੂੰਘਾ, ਚਾਰ ਇੰਚੀ ਦੀ ਡਿਲੀਵਰੀ ਹੈ ਜੀ। ਤੇ ਜਿਸ ਤਰ੍ਹਾਂ ਹੀ ਆਪਾਂ ਤੁਹਾਨੂੰ ਦੱਸਦੇ ਹੀ ਰਹਿੰਦੇ ਹਾਂ ਵੀ ਮੋਟਰਾਂ ਡਿੱਗਣ ਦਾ ਕਾਰਨ ਇਹੀ ਹੈ ਵੀ ਜਦੋਂ ਆਪਾਂ ਉਹਨੂੰ ਕੱਢਦੇ ਨਹੀਂ ਗੇ, ਚੈੱਕ ਨਹੀਂ ਕਰਾਉਂਦੇ, ਚਾਰ ਪੰਜ ਸਾਲਾਂ ਬਾਅਦ ਜ਼ਰੂਰ ਮੋਟਰ ਨੂੰ ਕੱਢੋ, ਕਿਉਂਕਿ ਪਲੇਟਾਂ ਦੇ ਉੱਤੇ ਮਿੱਟੀ ਮੁੱਟੀ ਪੈ ਕੇ ਜਾਂ ਕਾਫੀ ਟਾਈਮ ਹੋ ਜਾਂਦਾ ਮੋਟਰਾਂ ਪਾਈਆਂ ਨੂੰ ਦਸ ਬਾਰਾਂ ਸਾਲ, ਤਾਂ ਪੈਪ ਹੌਲੀ ਹੌਲੀ, ਸਾਰੇ ਪੈਪ ਨਹੀਂ ਤਕਰੀਬਨ ਗਲਦੇ ਹੁੰਦੇ ਜੀ, ਪੰਜ ਚਾਰ ਪੈਪਾਂ ਤੇ ਜਿਨ੍ਹਾਂ ਦੇ ਉੱਪਰਲਿਆਂ ਪੈਪਾਂ ਤੇ ਭਾਰ ਜ਼ਿਆਦਾ ਰਹਿੰਦਾ, ਉਹ ਪੈਪ ਗਲ ਕੇ ਪਲੇਟ ਟੁੱਟ ਜਾਂਦੀ ਆ। ਇਸੇ ਤਰ੍ਹਾਂ ਹੀ ਗੱਲ ਬਣੀ, ਬਾਈ ਜੀ ਹੁਣੀ ਮੋਟਰ 'ਚ ਕੋਈ ਪ੍ਰੋਬਲਮ ਆਈ, ਜਦੋਂ ਕੱਢਣ ਲੱਗੇ ਤੇ ਪਲੇਟ ਟੁੱਟ ਗਈ, ਪਲੇਟ ਗਲੀ ਹੋਈ ਸੀ ਬਿਲਕੁਲ, ਤੇ ਜੋ ਪਲੇਟ ਟੁੱਟਣ ਕਾਰਨ ਮੋਟਰ ਵਿੱਚ ਡਿੱਗ ਪਈ। ਚਲੋ ਆਪਾਂ ਮੋਟਰ ਡਿੱਗੀ ਹੋਈ ਕੱਢ ਰਹੇ ਹਾਂ ਜੀ। ਤੇ ਇੱਕ ਜ਼ਰੂਰੀ ਬੇਨਤੀ ਇਹ ਹੈ ਜੀ ਵੀ ਜਿਹੜੇ ਵੀ ਜ਼ਿਮੀਂਦਾਰ ਭਰਾ ਆਪਣੇ ਜ਼ਮੀਨਾਂ ਠੇਕੇ ਤੇ ਦਿੰਦੇ ਆ ਤੇ ਮੋਟਰਾਂ ਤੇ ਕਈਆਂ ਦੇ ਕਿੱਲਾ ਵਾਟ, ਕਿਸੇ ਦੇ ਦੋ ਕਿੱਲੇ ਵਾਟ ਰਾਹ ਨਹੀਂ ਜਾਂਦਾ ਜੀ। ਰਸਤਾ ਮੋਟਰ ਨੂੰ ਜ਼ਰੂਰ ਛੱਡਣਾ ਚਾਹੀਦਾ ਵੀ ਕਿਤੇ ਚੱਲਦੇ ਕੰਮ ਦੇ ਵਿੱਚ ਇਹੋ ਜਿਹੀ ਖਰਾਬੀ ਆ ਜੇ, ਜਿਵੇਂ ਕੋਈ ਆਪਾਂ ਟੋਟਾ ਪਾਉਣਾ ਜਾਂ ਮੋਟਰ ਰਿਪੇਅਰ ਕਰਨੀ ਆ ਜਾਂ ਮੋਟਰ ਵਿੱਚ ਡਿੱਗ ਪਈ ਕੱਢਣੀ ਆ, ਤਾਂ ਰਸਤਾ ਜਾਂਦਾ ਹੋਵੇ ਤਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜੀ ਕੰਮ, ਨਹੀਂ ਬਹੁਤ ਪ੍ਰੋਬਲਮ ਆਉਂਦੀ ਆ। ਇਹ ਮੋਟਰ ਤੇ ਵੀ ਬਾਈ ਕੇ ਰਸਤਾ ਨਹੀਂ ਸੀ ਜਾਂਦਾ। ਪਹਿਲਾਂ ਤਾਂ ਮਸ਼ੀਨ ਦੂਜੀ ਲੈ ਕੇ ਆਈ ਕੱਢਣ ਵਾਲੀ ਨਾਲ, ਫਿਰ ਆਪਣੀ ਡਿੱਗੀਆਂ ਮੋਟਰਾਂ ਵਾਲੀ ਮਸ਼ੀਨ ਟਰੈਕਟਰ ਦੇ ਨਾਲ ਝੋਨੇ ਵਿੱਚ ਦੀ ਖਿੱਚ ਕੇ ਲੈ ਕੇ ਆਏ। ਇਸੇ ਕਰਕੇ ਵੀ ਆਪਣਾ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਵੀਰ ਭਰਾ ਆਪਣੇ ਜ਼ਮੀਨਾਂ ਠੇਕੇ ਤੇ ਦਿੰਦੇ ਆ, ਤਾਂ ਜੋ ਠੇਕੇ ਤੇ ਕਰਨ ਵਾਲੇ ਵੀ ਜ਼ਿਆਦਾ ਕਹਿੰਦੇ ਨੇਗੇ ਵੀ ਬਈ ਰਾਹ ਛੱਡੋ, ਜਦੋਂ ਮੁਸ਼ਕਲ ਆਉਂਦੀ ਹੈ ਜੀ ਉਦੋਂ ਹੀ ਪਤਾ ਲੱਗਦਾ ਵੀ ਇਹ ਇੰਨਾ ਔਖਾ ਹੋ ਜਾਂਦਾ ਕੰਮ। ਤੇ ਬਾਕੀ ਜਿੰਨੇ ਵੀ ਭਰਾਵਾਂ ਦੀਆਂ ਮੋਟਰਾਂ ਪਾਈਆਂ ਹੁੰਦੀਆਂ ਵਾ, ਉਹਨਾਂ ਨੂੰ ਝੋਨਾ ਲਾਉਣ ਤੋਂ ਪਹਿਲਾਂ ਕੱਢ ਕੇ ਚੈੱਕਅਪ ਕਰਿਆ ਕਰੋ ਜ਼ਰੂਰੀ। ਅਸੀਂ ਵੈਸੇ ਸਾਰੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਰਹਿੰਦੇ ਹਾਂ, ਜੇਕਰ ਇਹ ਪਹਿਲਾਂ ਆਪਾਂ ਇਹ ਚੀਜ਼ਾਂ ਦਾ ਧਿਆਨ ਦਿੱਤਾ ਹੋਵੇ ਤਾਂ ਆਪਣਾ ਨੁਕਸਾਨ ਨਾ ਹੋਵੇ ਜੀ। ਜਿੰਨੀਆਂ ਵੀ ਪਲੇਟਾਂ ਤੁਹਾਨੂੰ ਗਲੀਆਂ ਲੱਗਦੀਆਂ ਹੁੰਦੀਆਂ ਵਾ, ਉਹਨਾਂ ਨੂੰ ਕੱਟ ਕੇ ਨਵੀਆਂ ਲਵਾ ਕੇ ਰੰਗ ਮਾਰ ਕੇ ਜ਼ਰੂਰ ਪਾਓ, ਤਾਂ ਜੋ ਗਲਣ ਦਾ ਪਲੇਟਾਂ ਗਲ ਕੇ ਜੋ ਆਪਣਾ ਨੁਕਸਾਨ ਹੁੰਦਾ ਹੈ ਉਹ ਆਪਣਾ ਨਾ ਹੋਵੇ। ਤੇ ਜੋ ਵੀਰ ਲੋਹੇ ਦੇ ਪੈਪ ਪਾਉਂਦੇ ਹਨ, ਉਹ ਨਵੇਂ ਪੈਪਾਂ ਪਾਉਣ ਲੱਗੇ ਵੀ ਆਪਾਂ ਰੰਗ ਮਾਰ ਸਕਦੇ ਹਾਂ ਜੀ, ਇਹਨਾਂ ਨੂੰ ਰੰਗ ਮਾਰ ਕੇ ਪਾਓ। ਜਿਨ੍ਹਾਂ ਦੇ ਪੁਰਾਣੇ ਪੈਪ ਪਲੇਟਾਂ ਲਵਾਉਂਦੇ ਆ ਤਾਂ ਵੈਲਡਿੰਗ ਕਰਾ ਕੇ ਰੰਗ ਮਾਰੋ ਚੰਗੀ ਤਰ੍ਹਾਂ, ਜਾਂ ਜਿਹਨੂੰ ਰੁੱਬਾ ਸੀਲ ਕੰਪਾਊਂਡ ਕਹਿੰਦੇ ਉਹ ਮਾਰ ਦਿਓ ਤਾਂ ਜੋ ਗਲਣ ਗਲਣ ਨਾ ਪੈਪ। ਜੋ ਵੀਰ ਪਲਾਸਟਿਕ ਦੀਆਂ ਡਿਲੀਵਰੀਆਂ ਪਾਉਂਦੇ ਹਨ, ਉਹ ਇੱਕ ਪੈਪ ਮੋਟਰ ਦੇ ਮੋਟਰ ਦੇ ਪੱਖੇ ਦੇ ਕੋਲੇ ਲੋਹੇ ਦਾ ਤੇ ਇੱਕ ਉੱਪਰ ਜ਼ਰੂਰ ਪਾਓ, ਤਾਂ ਜੋ ਕੋਈ ਗਰਮ ਸਰਦ ਹੋ ਕੇ ਟੁੱਟ ਭੱਜ ਨਾ ਹੋਵੇ। ਇਹ ਚੀਜ਼ਾਂ ਦਾ ਸਾਰੇ ਕਿਸਾਨ ਵੀਰ ਧਿਆਨ ਦਿਆ।